ਸਰਕਾਰ ਤਰਫੋਂ ਤੁਸੀਂ ਮੇਰੇ ਕੋਲ ਆ ਜਿਓ, ਮੈਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੇ ਧਿਆਨ 'ਚ ਲਿਆ ਕੇ ਤੁਹਾਡੀ ਜਿਹੜੀ ਸੰਭਵ ਮਦਦ ਹੋ ਸਕਦੀ ਉਹ ਕਰੂੰਗਾ, ਹੋਰ ਵੀ ਜਿੱਥੇ ਲੋੜ ਹੋਵੇ, ਕਿਉਂਕਿ ਇਹ ਸ਼ੌਂਕ ਹੈ ਘੋੜਾ ਰੱਖਣਾ ਤੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਮੈਂ ਤੇ ਕਹਿੰਦਾ ਸਾਰਿਆਂ ਨੂੰ ਇਹ ਸ਼ੌਂਕ ਪਾਲਣਾ ਚਾਹੀਦਾ, ਵਧੀਆ ਸ਼ੌਂਕ ਆ, ਕਮਾਈ ਦਾ ਸਾਧਨ ਵੀ ਆ। ਮੈਂ ਤਾਂ ਨੌਜਵਾਨ ਬੱਚੇ ਜਿਹੜੇ ਕੋਈ ਬਾਹਰ ਨੂੰ ਜਾਂਦੇ ਉਹਨਾਂ ਨੂੰ ਕਹਿੰਦਾ ਇੱਥੇ ਰਹਿ ਕੇ ਆਪਾਂ ਇਹ ਸ਼ੌਂਕ ਪੂਰੇ ਕਰੀਏ, ਇਹ ਸ਼ੌਂਕ ਦੇ ਨਾਲ ਕਮਾਈ ਵੀ ਆ, ਨਾਲੇ ਪੁੰਨ ਨਾਲੇ ਫਲੀਆਂ, ਸਾਰੇ ਕੰਮ ਹੀ ਮਿਲਦੇ ਆ। ਚੰਗੀ ਨਸਲ ਦੀ ਚੰਗੀ ਬਰੀਡ ਮੱਝਾਂ ਦੀ ਰੱਖੀਏ, ਚੰਗੀ ਬਰੀਡ ਮਾਰਵਾੜੀ ਨੁਕਰਾ। ਵੇਖੋ ਆਹ ਜਿਹੜੀ ਮਾਰਵਾੜੀ ਨਸਲ ਇਹ ਰਾਜਸਥਾਨ ਜੈਪੁਰ ਜੋਧਪੁਰ ਦੀ ਸੀ, ਤੇ ਅੱਜ ਮੈਨੂੰ ਲੱਗਦਾ ਜੈਪੁਰ ਜੋਧਪੁਰ ਦੇ ਨਾਲੋਂ ਆਪਣੇ ਕੋਲ ਚੰਗੀ ਨਸਲ ਆ, ਪੰਜਾਬ 'ਚ ਟੌਪ ਤੇ ਆ ਆਪਾਂ, ਆਪਣੀ ਨਸਲ ਇੱਕ ਨੰਬਰ ਤੇ ਆ। ਆ ਅਲਬਖਸ਼ ਘੋੜਾ ਪਹਿਲਾਂ ਸਾਡੇ ਇਲਾਕੇ 'ਚ ਸ਼ਾਨ ਹੀ ਸਭਰਾ ਪਿੰਡ ਦਾ, ਉਹ ਚੈਂਪੀਅਨ ਰਿਹਾ, ਹੁਣ ਅਲਬਖਸ਼ ਆ। ਤੇ ਵੇਖ ਕੇ ਭੁੱਖ ਲਹਿੰਦੀ ਆ ਵੀ ਵਾਕਈ ਸਾਂਭ ਕੀਤੀ ਆ। ਐ ਲਿਸ਼ਕਦਾ ਜਿਵੇਂ ਹਰ ਵੇਲੇ ਮੈਨੂੰ ਲੱਗਦਾ ਵੀ ਇਹ ਭਾਈ ਹੋਣੀ ਉਹਨੂੰ ਹੱਥ ਫੇਰਦੇ ਰਹਿੰਦੇ ਆ, ਬੁਰਸ਼ ਫੇਰਦੇ ਰਹਿੰਦੇ ਆ, ਪਤਾ ਨਹੀਂ ਕਿੰਨੀ ਕੁ ਮਾਲਸ਼ ਕਰਦੇ ਆ, ਵੀ ਐ ਲੱਗਦਾ ਵੀ ਹਰ ਵੇਲੇ ਇਹ ਉੱਤੇ ਹੀ ਰਹਿੰਦੇ ਆ। ਤੇ ਘੋੜਾ ਪਾਲਿਆ ਵੀ ਤਾਂ ਹੀ ਜਾਂਦਾ ਜੇ ਪਰਿਵਾਰ ਚੋਂ ਇੱਕ ਜੀ ਆਪਦੇ ਜਾਨਵਰਾਂ ਦੇ ਉੱਤੇ ਹੀ ਰਵੇ। ਤੇ ਬਾਕੀ ਵੀ ਹੋਰ ਜਿੰਨੇ ਕੰਮ ਆ, ਭਾਜੀ ਹੋਣੀ ਕਹਿੰਦੇ ਛੱਪੜਾਂ ਦੀ ਸਫਾਈ ਕਰਾਉਣੀ, ਛੱਪੜਾਂ ਦੀ ਵੀ ਕਰਾ ਦਾਂਗੇ ਸਫਾਈ, ਸਾਰੇ ਕੰਮ ਕਰਾਂਗੇ ਜੀ। ਬਾਕੀ ਪ੍ਰਮਾਤਮਾ ਕਿਰਪਾ ਕਰੇ, ਸਰਕਾਰੀ ਮੇਲੇ ਲਈ ਵੀ ਖੁੱਡੀਆਂ ਸਾਹਿਬ ਕੋਲ ਮਹਿਕਮਾ ਪੂਰਾ ਜ਼ੋਰ ਲਾਵਾਂਗੇ ਕਿ ਆਪਣਾ ਜਿਹੜਾ ਇੰਟਰਨੈਸ਼ਨਲ ਮੇਲਾ ਉਹਦੇ ਵਿੱਚ ਆਪਣੇ ਘੋੜਿਆਂ ਨੂੰ ਵੀ ਆਪਾਂ ਸ਼ਾਮਲ ਕਰੀਏ, ਮੱਝਾਂ ਗਾਵਾਂ ਘੋੜੇ ਵੀ ਹੋਣ, ਤਾਂ ਜੋ ਸਾਡੇ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਤੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ ਕਿ ਇਹ ਸਾਡੀ ਵਿਰਾਸਤ ਆ। ਘੋੜੇ ਚੰਗੇ ਰੱਖਣਾ, ਚੰਗੀ ਨਸਲ ਦੀਆਂ ਮੱਝਾਂ ਗਾਵਾਂ ਰੱਖਣਾ, ਇਹ ਸਾਡੀ ਵਿਰਾਸਤ ਆ ਤੇ ਸਾਨੂੰ ਆਪਦੀ ਵਿਰਾਸਤ ਨਾਲ ਜੁੜਨਾ ਚਾਹੀਦਾ। ਮੈਂ ਤੁਹਾਡਾ ਸਾਰਿਆਂ ਦਾ ਇੱਥੇ ਆਇਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਜਿੰਨੇ ਵੀ ਘੋੜਾ ਪਾਲਕ ਆਏ ਆ, ਹੋਰ ਮੇਰੇ ਭਰਾ ਆਏ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਜੇ ਕੋਈ ਅੱਖਰ ਵਾਧਾ ਘਾਟਾ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ। ਇੰਨੀਆਂ ਬੇਨਤੀਆਂ ਨਾਲ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਣਾ ਕੇ ਲੈ ਕੇ ਆਂਦਾ ਆ। ਪਰ ਤੁਹਾਨੂੰ ਮੈਂ ਦੱਸ ਦਿਆਂ ਲੋਕੋ, ਕਿਤੇ ਇਹ ਨਾ ਸ਼ੱਕ ਕਰਿਓ ਵੀ ਕਿਤੇ ਸੋਨੇ ਦਾ ਹੀ ਦੇਤਾ ਖਾਲਸ।
ਓਏ ਸੋਨੇ ਦਾ ਹੀ ਆ।
ਨਹੀਂ, ਦੂਜੋ ਮਟੀਰੀਅਲਿਸਟਿਕ ਵਾਕਿਆ ਤਾਂ ਹੀਰਿਆਂ ਵਰਗਾ।
ਕਿਹੜਾ ਹੀ ਐਮਐਲਏ ਅਰੇ ਪੈਸਾ ਡਲੇ।
ਸੋ ਸੁਨਹਿਰੀ ਘੋੜੇ ਦੇ ਨਾਲ ਸਨਮਾਨਿਤ ਕੀਤਾ ਸੀ ਮੰਤਰੀ ਜੀ ਸਾਹਿਬ ਨੂੰ।